ਵਿੱਕੀ ਨਾਮ ਦਾ ਮੁੰਡਾ ਹੈਗਾ, ਉਹਦੇ ਤੇ ਜੀ ਤਿੰਨ ਜਿਹੜੇ ਦੋ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਹੈ। ਉਹਨਾਂ ਦੀ ਕੋਈ ਚੰਡੀਗੜ੍ਹ ਦੇ ਵਿੱਚ ਨਾ ਬਿਜ਼ਨਸ ਨੂੰ ਲੈ ਕੇ ਆਪਣੀ ਪਰਸਨਲ ਦੁਸ਼ਮਣੀ ਸੀਗੀ, ਉਸ ਦੇ ਕਰਕੇ ਇਹ ਅਟੈਕ ਹੋਇਆ ਜੀ ਹਲੇ ਤੱਕ।
ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਜਿਹਨਾਂ ਨੂੰ?
ਨਹੀਂ, ਹੁਣ ਇਹਨਾਂ ਨੂੰ ਇੱਕ ਵਾਰੀ ਚੈੱਕ ਕਰਾਂਗੇ ਤਾਂ ਬੰਦੇ ਦਾ ਕ੍ਰਿਮੀਨਲ ਰਿਕਾਰਡ ਪਤਾ ਲੱਗੂਗਾ ਜੀ। ਉਹ ਬੰਦੇ ਆਲਰੇਡੀ ਦੋ ਜਿਹੜਾ ਤੇ ਸ਼ੱਕ ਕਰ ਰਹੇ ਆ, ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ ਜੀ, ਬੁੜੈਲ ਜੇਲ੍ਹ ਦੇ ਵਿੱਚ।
ਇਹ ਦੋ ਦੇ ਵਿੱਚ ਫਿਰ ਗੋਲੀ ਚੱਲੀ। ਸਾਡੇ SSP Mohali ਸਰ ਇੱਕ ਮਿੰਟ, ਕੀ ਬਾਤ ਮਾੜੇ ਮਾੜੇ ਦੱਸ ਦਿਓ ਸਰ, ਇੱਕ ਮਿੰਟ ਦੱਸ ਦਿਓ ਸਰ, ਇੱਕ ਮਿੰਟ ਦੱਸ ਦਿਓ ਸਰ।
ਆ ਹੈਗੇ ਦੋ ਜਿਹੜੇ ਹੈਗੇ ਆ, ਦੋ ਜਣੇ ਹੈਗੇ ਸਭ ਇੱਥੇ ਕਰ ਦਿੱਤੇ, ਮੈਂ ਸਾਰਿਆਂ ਨੂੰ ਨਹੀਂ ਦੱਸ ਕੇ ਹਟਿਆ।
ਗੱਲ
ਇਹਦੇ ਜੀ ਬਿਲਕੁਲ ਜੀ ਇੱਕ ਵਿੱਕੀ ਨਾਮ ਦਾ ਮੁੰਡਾ ਹੈਗਾ, ਉਹਦੇ ਤੇ ਜੀ ਤਿੰਨ ਜਿਹੜੇ ਦੋ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਹੈ, ਤਿੰਨ ਨੂੰ ਰਾਉਂਡ ਲੱਗੇ ਹੈਗੇ। ਇਹਨਾਂ ਦੀ ਕੋਈ ਚੰਡੀਗੜ੍ਹ ਦੇ ਵਿੱਚ ਨਾ ਬਿਜ਼ਨਸ ਨੂੰ ਲੈ ਕੇ ਆਪਣੀ ਪਰਸਨਲ ਦੁਸ਼ਮਣੀ ਸੀਗੀ, ਉਸ ਦੇ ਕਰਕੇ ਇਹ ਅਟੈਕ ਹੋਇਆ ਜੀ ਹਲੇ ਤੱਕ।
ਚੰਡੀਗੜ੍ਹ ਵੀ ਇਹਨਾਂ ਨੇ ਕੀਤੀ ਫਿਰ?
ਚੰਡੀਗੜ੍ਹ ਸੈਕਟਰ 49 ਦੇ ਵਿੱਚ ਇੱਕ ਫਾਇਰਿੰਗ ਰਿਪੋਰਟ ਹੋਈ ਹੈ ਜੀ, ਸ਼ਾਇਦ ਇਹ ਉਹੀ ਬੰਦੇ ਹੋਣ, ਅਸੀਂ ਵੈਰੀਫਾਈ ਕਰ ਰਹੇ ਹਾਂ ਬਾਕੀ ਅੱਗੇ।
ਨਹੀਂ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈਗਾ ਜਿਹਨਾਂ ਨੂੰ?
ਨਹੀਂ, ਹੁਣ ਇਹਨਾਂ ਨੂੰ ਇੱਕ ਵਾਰੀ ਚੈੱਕ ਕਰਾਂਗੇ ਤਾਂ ਬੰਦੇ ਦਾ ਕ੍ਰਿਮੀਨਲ ਰਿਕਾਰਡ ਪਤਾ ਲੱਗੂਗਾ ਜੀ। ਉਹ ਬੰਦੇ ਆਲਰੇਡੀ ਦੋ ਜਿਹੜਾ ਤੇ ਸ਼ੱਕ ਕਰ ਰਹੇ ਆ, ਉਹ ਆਲਰੇਡੀ ਜੇਲ੍ਹ ਦੇ ਵਿੱਚ ਹੈ ਜੀ, ਬੁੜੈਲ ਜੇਲ੍ਹ ਦੇ ਵਿੱਚ।
ਮੋਟਰਸਾਈਕਲ ਦਾ ਨੰਬਰ ਆਇਆ ਸਾਨੂੰ?
ਨਹੀਂ, ਹਲੇ ਪੂਰਾ ਕਲੀਅਰ ਨੰਬਰ ਨਹੀਂ ਹੈਗਾ, but we are working on it ਜੀ।
ਬਿਲਕੁਲ, ਮੋਟਰਸਾਈਕਲ ਦਾ ਨੰਬਰ ਕਹਿੰਦੇ ਫਿਲਹਾਲ ਨਹੀਂ ਲਏ। ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਜਾ ਰਹੇ, ਉਹਨਾਂ ਦੀ ਜਿਹੜੀ ਫੁਟੇਜ ਲਈ ਜਾ ਰਹੀ ਹੈ, ਜਿਸ ਨੂੰ ਲੈ ਕੇ SSP Mohali ਸਾਡੇ ਨਾਲ ਹਰਮਨ ਹੰਸ ਸੀਗੇ। ਇਹਨਾਂ ਦਾ ਵੀ ਕਹਿਣਾ ਜਿਹੜਾ ਵਾਰਦਾਤ ਨੂੰ ਅੰਜਾਮ ਦੇ ਕੇ ਬੜੀ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ, ਕਿਉਂਕਿ ਅਲੱਗ-ਅਲੱਗ ਜਿਹੜੇ ਕੈਮਰੇ, ਕਿਉਂਕਿ ਬਿਲਕੁਲ ਹੀ ਨਾਲ ਜਿਹੜੇ ਇੱਥੇ ਟ੍ਰੈਫਿਕ ਲਾਈਟਾਂ ਦੇ ਉੱਪਰ ਕੈਮਰੇ ਲੱਗੇ ਹੋਏ ਨੇ, ਜਿਸ ਨੂੰ ਲੈ ਕੇ ਉਹਨਾਂ ਦੀ ਜਿਹੜੀ ਫੁਟੇਜ ਵੀ ਲਈ ਔਰ ਨੇੜੇ ਤੇੜੇ ਦੇ ਜਿਹੜੇ ਏਰੀਆ ਜਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਵੀ ਜਿਹੜੀ ਫੁਟੇਜ ਲੈ ਲਈ ਗਈ। ਉਸ ਦੇ ਆਧਾਰ ਤੇ ਮੋਟਰਸਾਈਕਲ ਦਾ ਜਿਹੜਾ ਨੰਬਰ ਟਰੇਸ ਲੱਗਦਾ ਇਹਨਾਂ ਨੂੰ ਕਹਿੰਦੇ ਵੀ ਹੋ ਗਿਆ ਹੈ, ਲੇਕਿਨ ਉਸ ਦੇ ਆਧਾਰ ਤੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਵੀ ਚੈੱਕ ਕੀਤਾ ਜਾ ਰਿਹਾ ਵੀ ਕਦੋਂ ਤੱਕ ਇਹ ਜੇਲ੍ਹ ਦੇ ਵਿੱਚ ਬੰਦ ਨੇ, ਕਿਸ ਜਿਹੜੇ ਕਿਹੜੇ ਕੇਸ ਵਿੱਚ ਬੰਦ ਨੇ ਔਰ ਇਹਨਾਂ ਨੇ ਅੰਜਾਮ ਦਿੱਤਾ ਕਿ ਇਹਨਾਂ ਦੇ ਪੜੋਸੀ ਵੀ ਨੇ। ਇਹ ਪੜੋਸੀ ਹੋਣ ਕਰਕੇ ਇਹਨਾਂ ਦੀ ਜਿਹੜੀ ਪੁਰਾਣੀ ਰੰਜਿਸ਼ ਵੀ ਚੱਲਦੀ ਆ ਰਹੀ ਹੈ। ਬਕਾਇਦਾ ਇਹਨਾਂ ਦੀ ਜਿਹੜੀ ਮਦਰ ਦੀ ਡੈਥ ਹੋਈ ਸੀ, ਜਿਹੜੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਸੀ ਔਰ ਜਿਹੜਾ ਸੰਸਕਾਰ ਤੇ ਆਏ ਸੀ, ਉਸ ਤੋਂ ਬਾਅਦ ਵੀ ਇਹ ਧਮਕੀਆਂ ਦੇ ਕੇ ਗਏ ਸੀ ਵੀ ਤੁਹਾਨੂੰ ਇਕੱਲੇ ਇਕੱਲੇ ਪਰਿਵਾਰ ਨੂੰ ਅਸੀਂ ਨਿਬੜਨਾਂਗੇ, ਜਿਸ ਨੂੰ ਲੈ ਕੇ ਵੀ ਜਿਹੜੀ ਸਾਰੀ ਪੁੱਛਗਿੱਛ ਜਾਰੀ ਹੈ। ਇਹਨਾਂ ਨੇ ਜਿਹੜੀ ਵਾਰਦਾਤ ਇਸ ਤੋਂ ਪਹਿਲਾਂ ਵੀ ਜਿਹੜਾ ਚੰਡੀਗੜ੍ਹ ਦੇ ਬੁੜੈਲ ਦੇ ਵਿੱਚ ਗੋਲੀਆਂ ਚਲਾ ਕੇ ਆਏ ਸੀ, ਉਸ ਤੋਂ ਬਾਅਦ ਜਿਹੜਾ ਮੋਹਾਲੀ ਫੇਜ਼ 2 ਦੇ ਵਿੱਚ ਜਿਹੜਾ ਇਹਨਾਂ ਨੇ ਜਿੰਮ ਮਾਲਕ ਦੇ ਉੱਪਰ ਗੋਲੀਆਂ ਚਲਾਈਆਂ, ਉਸੇ ਨੂੰ ਲੈ ਕੇ ਜਿਹੜਾ ਚੰਡੀਗੜ੍ਹ ਪੁਲਿਸ ਨਾਲ ਵੀ ਕੋਆਰਡੀਨੇਸ਼ਨ ਕੀਤਾ ਜਾ ਰਿਹਾ, ਸਾਰੀ ਉੱਥੋਂ ਵੀ ਸੀਸੀਟੀਵੀ ਫੁਟੇਜ ਲਈ ਜਾ ਰਹੀ ਹੈ ਔਰ SSP Mohali ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਬਹੁਤ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।